ਐ ਇੰਦਰ ਨੇ ਇੱਕ ਵਾਰ ਉਹਨਾਂ ਨੂੰ ਦੇਵਤੇ ਨੂੰ ਘੇਰਿਆ,
ਸੁੰਭ ਨੇ।
ਸਾਂ ਸੁੰਭ ਨੇ ਐ ਇੱਕ ਵਾਰ ਰਾਖਸ਼ਾਂ ਨੇ ਇੰਦਰ ਨੂੰ ਘੇਰਿਆ। ਹਾਂਜੀ।
ਸ਼ਕਰ ਕਮਾਨ ਕੇ ਬਾਣ ਲਗੇ ਸਰ ਫੋਕ ਲਸੈ।
ਸਕਰ ਕਮਾਨ ਕੇ ਬਾਣ ਲੱਗੇ, ਇੰਦਰ ਦੇ ਧਨ ਤੋਂ ਛੁੱਟੇ ਹੋਏ ਬਾਣ ਜਦ ਲੱਗ ਜਾਂਦੇ ਨੇ ਤਾਂ ਪਿਛਲਾ ਹਿੱਸਾ ਹੀ ਬਾਹਰ ਰਹਿ ਜਾਂਦਾ। ਪਿਛਲਾ ਹਿੱਸਾ ਜਿਹੜਾ ਚਿੱਲੇ ਦੇ ਉੱਤੇ ਚੜਾਈ ਦਾ ਨਾ, ਤੰਦ ਦੇ ਉੱਤੇ, ਉਹਦਾ ਮੂੰਹ ਫਟਿਆ ਹੋਇਆ ਹੁੰਦਾ ਉੱਥੋਂ, ਜਿਵੇਂ ਜਾਨਵਰ ਦੀ ਚੁੰਝ ਹੁੰਦੀ ਐ ਹੁੰਦਾ, ਤਾਂ ਕਿ ਉਹ ਧਾਗੇ ਦੇ ਉੱਤੇ ਟਿਕ ਜਵੇ। ਬਸ ਉਹ ਉਹਨਾਂ ਕੇ ਥਾਂ ਬਾਹਰ ਹੈ, ਬਾਕੀ ਸਾਰਾ ਤੀਰ ਪਰੇ ਨਿਕਲ ਜਾਂਦਾ। ਉਹ ਐਂ ਲੱਗਦੇ ਨੇ ਜਿਵੇਂ ਪਹਾੜ ਦੀਆਂ ਖੁੱਡਾਂ ਦੇ ਵਿੱਚ ਸਾਰਕ ਦੇ ਬੱਚੇ ਐ ਮੂੰਹ ਅੱਡੀ ਬੈਠੇ ਹੁੰਦੇ ਨੇ।
ਸਰ ਫੋਕ ਲਸੈ।
ਤੀਰਾਂ ਦੇ ਜਿਹੜੇ ਫੋਕ ਨੇ ਨਾ, ਪਿਛਲਾ ਹਿੱਸਾ ਫੋਕ ਹੁੰਦਾ, ਪਿਛਲਾ ਹਿੱਸਾ ਤੀਰ ਦਾ ਇਉਂ ਲੱਗਦਾ, ਯਾਨੀ ਤੀਰ ਨਿਕਲ ਗਿਆ ਸਾਰਾ ਬਾਹਰ, ਉਹ ਸਿਰਫ ਖੱਡ 'ਚ ਇੰਨਾ ਕੁ ਮੂੰਹ ਹੀ ਦਿੰਦਾ ਤੀਰ ਦਾ। ਉਹ ਇਉਂ ਲੱਗਦਾ ਜਿਵੇਂ ਪਹਾੜ ਦੇ ਕੰਦਰ ਦੇ ਵਿੱਚ ਖੁੱਡ 'ਚ ਸਾਰਕ ਦਾ ਬੱਚਾ ਐ ਮੂੰਹ ਅੱਡੀ ਬੈਠਾ, ਉਹਦੇ ਨਾਲ ਉਪਮਾ ਦੇ ਰਹੇ ਨੇ।
ਅਰੀ ਕੇ ਉਰ ਐਸੇ।
ਹਾਂ, ਦੁਸ਼ਮਣ ਦੀ ਛਾਤੀ 'ਚ ਜਿਹੜੇ ਬਾਣ ਹਿਰਦੇ 'ਚ ਐ ਪਾਰ ਹੋ ਜਾਂਦੇ ਨੇ, ਪਾਰ ਹੋ ਕੇ ਇੰਨੇ ਕੁ ਰਹਿ ਜਾਂਦੇ ਨੇ ਜਿਵੇਂ ਪਹਾੜਾਂ ਦੇ ਕੰਦਰਾਂ ਦੇ ਵਿੱਚ ਸਾਰਕ ਦੇ ਬੱਚੇ ਮੂੰਹ ਅੱਡੀ ਬੈਠੇ ਹੋਣ, ਚੁੰਝ ਹੁੰਦੀ ਹੈ ਨਾ ਐ ਖੁੱਲੀ, ਐ ਹੁੰਦਾ। ਹਾਂਜੀ।
ਮਨ ਪਹਾੜ ਕਰਾਰ ਮੈਂ ਚੋਚ ਪਸਾਰ ਰਹੇ ਸਿਸ ਸਾਰਕ ਜੈਸੇ।
ਹਾਂ, ਸਾਰਕ ਦੇ ਸਿਸੂ ਐ ਸਮਝ ਲਓ, ਮੰਨੋ ਸਾਰਕ ਦੇ ਬੱਚੇ ਸ਼ਿਸ਼ੂ ਪਹਾੜ ਦੀ ਕਰਾਰ ਵਿੱਚ ਤੇੜ 'ਚ ਜਾਂ ਖੁੱਡ 'ਚ ਮੂੰਹ ਪਸਾਰ ਕੇ ਬੈਠੇ ਨੇ।
ਸਵਈਆ ਬਾਣ ਲਗੇ ਲਖ ਸੁੰਭ ਦੈਂਤ ਧਸੇ ਰਣ ਲੈ ਕਰ ਵਾਰਨ ਕੋ।
ਬਾਣ ਲੱਗੇ ਲੱਖ ਸੁੰਭ ਦੈਤ, ਜਲ ਉਹਦੇ ਸੂਰਮਿਆਂ ਨੂੰ ਲੱਗੇ ਨਾ ਬਾਣ, ਦੇਖੇ ਸੁੰਭ ਨੇ ਤਸੇ ਲੈ ਕਰ ਵਾਰਨ ਕੋ।
ਧਸੇ ਰਣ ਲੈ ਕਰ ਵਾਰਨ ਕੋ।
ਹਾਂ, ਰਣ ਦੇ ਵਿੱਚ ਆਪ ਧਸ ਗਿਆ ਜਾ ਵਾਰ ਕਰਨ ਵਾਸਤੇ, ਆਪ ਧਸ ਗਿਆ। ਹਾਂ,
ਰੰਗ ਭੂਮ ਮੈਂ ਛਤਰ ਗਰਾਏ ਦੇ ਬਹੁ ਸਰੌਣ ਬਹਿ ਅਸੁਰਾਰਨ ਕੋ।
ਰੰਗ ਭੂਮ ਵਿੱਚ ਛੱਤਰ ਕਰਾਏ ਤੇ ਰੰਗ ਭੂਮ 'ਚ ਬੜੇ ਉਹਨੇ ਸ਼ਤਰੂ ਕਰਾਏ।
ਬਹੁ ਸਰੌਣ ਬਹਿ ਅਸੁਰਾਰਨ ਕੋ।
ਅਸੁਰਾਂ ਨੂੰ, ਦੇਵਤਿਆਂ ਨੂੰ ਬੜਾ ਖੂਨ ਵਹਾਇਆ। ਅਸੁਰ ਜਿਹੜੇ ਹੁੰਦੇ ਨੇ ਉਹਨਾਂ ਦੇ ਜਿਹੜੇ ਦੁਸ਼ਮਣ ਨੇ ਦੇਵਤੇ, ਬੜਾ ਖੂਨ ਖਰਾਬਾ ਕੀਤਾ ਦੇਵਤਿਆਂ ਦਾ, ਬੜਾ ਖੂਨ ਕੱਢਿਆ ਉਹਨੇ। ਫਿਰ ਉਹਨੇ ਫੱਟ ਚੰਗੇ ਮਾਰੇ, ਚੰਗੇ ਚੰਗੇ ਯੋਧਿਆਂ ਨੂੰ ਐਸਾ ਚੁੱਪ ਕਰਾਇਆ ਆਪ, ਸਮਝਿਆ ਨਹੀਂ ਕਿ ਘਾਇਲ ਕਰਕੇ ਰੱਖ ਦਿੱਤੇ। ਹਾਂਜੀ।
ਪ੍ਰਗਟੇ ਗਣ ਜੰਬਕ ਗਿਰਜ ਪਿਸਾਚ, ਸੋ ਯੋ ਰਣ ਭਾਂਤ ਪੁਕਾਰਨ ਕੋ।
ਪ੍ਰਗਟੇ ਗਣ ਜੰਬਕ ਗਿਰਜ ਪਸਾਚਰ, ਗਿਰਜ ਪਿਸ਼ਾਚ ਔਰ ਬਾਕੀ ਉੱਥੇ ਤਮਾਸ਼ਬੀਨ ਜਿਹੜੇ ਸੀ ਦੂਜੇ, ਜਿਹੜੇ ਆਪ ਨਹੀਂ ਲੜਦੇ, ਚਰਚਾ ਸੁਣਨੇ ਆਏ ਨੇ। ਬਹੁਤੇ ਲੋਕ ਹੁੰਦੇ ਨੇ ਸੁਣਨ ਆਉਂਦੇ ਹੁੰਦੇ ਨੇ, ਕੁਝ ਲੋਕ ਚਰਚਾ ਕਰਦੇ ਹੁੰਦੇ ਨੇ, ਸੁਣਨ ਵੀ ਤਾਂ ਆਉਂਦੇ ਨੇ। ਉਹ ਜਿਹੜੇ ਸੁਣਨ ਵਾਲੇ ਨੇ ਉਹ ਵੀ ਹਾਸਾ ਉਹਨਾਂ ਦਾ ਜਦ ਹੁੰਦਾ ਉਹ ਪ੍ਰਗਟ ਹੋ ਜਾਂਦਾ, ਪਤਾ ਲੱਗ ਜਾਂਦਾ। ਪ੍ਰਗਟੇ ਗਣ ਜੰਬਕ ਗਿਰਜ ਪਸਾਚ,
ਸੋ ਯੋ ਰਣ ਭਾਂਤ ਪੁਕਾਰਨ ਕੋ।
ਇਹ ਇਸ ਤਰੀਕੇ ਨਾਲ ਪੁਕਾਰਦੇ ਨੇ, ਹਾਸਾ ਮਖੌਲ ਕਰਦੇ ਨੇ। ਸੋ ਇਉ ਰਣ ਭਾਂਤ ਪੁਕਾਰਨ ਕੋ, ਰਣ ਨੂੰ ਦੇਖ ਕੇ ਪੁਕਾਰ।
ਸੋ ਮਨੋ ਭਟ ਸਾਰਸਵਤੀ ਤਟ ਨਹਾਤ ਹੈ, ਪੂਰਬ ਪਾਪ ਉਤਾਰਨ ਕੋ।
ਐ ਸਮਝ ਲਓ ਵੀ ਜਿਵੇਂ ਭੱਟ ਹੁੰਦੇ ਨੇ ਨਾ, ਇਹ ਜਿਹੜੇ ਬ੍ਰਾਹਮਣ ਨੇ, ਸਰਸਵਤੀ ਦੇ ਕਿਨਾਰੇ ਇਸ਼ਨਾਨ ਕਰ ਰਹੇ ਨੇ ਪੂਰਬ ਪਾਪ ਉਤਾਰਨ ਨੂੰ। ਉਹ ਕਹਿੰਦੇ ਨੇ ਵੀ ਸਾਡੇ ਤਾਂ ਪਾਪ ਲਹਿ ਗਏ। ਉਹਨਾਂ ਨੂੰ ਬਹੁਤ ਕੁਝ ਮਿਲਦਾ ਨਾ, ਉਹਨਾਂ ਨੂੰ ਗਿਆਨ ਮਿਲ ਰਿਹਾ ਉਹਨਾਂ ਲੋਕਾਂ ਨੂੰ ਪੂਰਬਲੇ ਪਾਪ ਉਤਾਰਨ ਨੂੰ। ਜਿਵੇਂ ਭੱਟ ਕਿਸੇ ਲੋਥ ਨੂੰ ਲੈ ਕੇ, ਲੋਥ ਸਰੀਰ, ਮ੍ਰਿਤਕ ਸਰੀਰ ਨੂੰ ਲੈ ਕੇ ਪੂਰਬ ਪਾਪ ਉਤਾਰਨ ਵਾਸਤੇ ਉੱਥੇ ਕੁਝ ਆਪਣੇ ਗਾਇਨ ਕਰਦੇ ਨੇ, ਨਹਾਉਂਦੇ ਨੇ, ਐ ਗੰਗਾ ਨਹਾ ਲਿਓ ਸੁਣ ਕੇ ਹੀ। ਦੋਹਾਂ ਤਰ੍ਹਾਂ ਦੀ ਚਰਚਾ ਸੁਣ ਕੇ ਉਹਨਾਂ ਨੂੰ ਬਹੁਤ ਵੱਡਾ ਗਿਆਨ ਪ੍ਰਾਪਤ ਹੋ ਗਿਆ, ਬਹੁਤ ਭੁਲੇਖੇ ਦੂਰ ਹੋ ਗਏ ਉਹਨਾਂ ਦੇ। ਆਹ ਗੱਲ ਹੈ, ਜਿਹੜੇ ਸੁਣਨ ਵਾਲੇ ਸੀ ਵਿਚਲੇ ਆਦਮੀ, ਉਹ ਦੂਜੇ ਨਹੀਂ, ਉਹਨਾਂ ਦੀ ਤਾਂ ਲੜਾਈ ਹੈ, ਇਹਨਾਂ ਨੂੰ ਕੁਝ ਮਿਲ ਰਿਹਾ। ਇਹ ਲੜਾਈ ਚੋਂ ਜਨਤਾ ਸੰਗਤ ਨੂੰ ਬਹੁਤ ਕੁਝ ਮਿਲਦਾ। ਆਹੀ ਗੱਲ ਕਹਿ ਰਹੇ ਦਸਮ ਪਾਤਸ਼ਾਹ ਕਿ ਭੂਮ ਕੋ ਭਾਰ ਉਤਾਰਨ ਕੋ ਜਗਦੀਸ਼ ਵਿਚਾਰ ਕੇ, ਆ ਭੂਮ ਦਾ ਭਾਰ ਉਤਰ ਰਿਹਾ, ਪੂਰਬ ਪਾਪ ਉਤਰ ਰਹੇ ਨੇ, ਸਮਝ ਆ ਰਹੀ ਆਮ ਪਬਲਿਕ ਨੂੰ।
ਜੁਧ ਠੱਟਾ।
ਸਮਝ ਲੱਗੀ? ਆਹ ਗੱਲ ਉਹ ਕਹਿ ਗਏ, ਆ ਜਵਾਬ ਦੇ ਗਏ ਉਸ ਗੱਲ ਦਾ। ਜਿਹੜੀ ਪਬਲਿਕ ਹੈ, ਸੁਣਨ ਵਾਲੇ ਨੇ, ਉਹਨਾਂ ਦੇ ਭੁਲੇਖੇ ਦੂਰ ਹੋ ਰਹੇ ਨੇ ਉਹਨਾਂ ਦੀ ਲੜਾਈ ਚੋਂ। ਅਸਲੀਅਤ ਕੀ ਹੈ ਸਾਹਮਣੇ ਆ ਰਹੀ ਹੈ। ਦੂਆ ਦੂਆ ਦੀ ਲਿਹਾਜ਼ ਤਾਂ ਰੱਖ ਨਹੀਂ ਰਿਹਾ ਕੋਈ, ਲਿਹਾਜ਼ ਨਾਲ ਤਾਂ ਕੋਈ ਕੰਮ ਨਹੀਂ ਹੈ, ਪੋਤੜੇ ਤੱਕ ਦੂਏ ਦੇ ਫੋਲ ਰਹੇ ਨੇ ਤੇ ਜਨਤਾ ਦੇ ਸਾਹਮਣੇ ਗੱਲ ਆ ਰਹੀ ਹੈ। ਜਿਹੜੇ ਬੜੇ ਬੜੇ ਸੰਤ ਮਹਾਪੁਰਸ਼ ਬਣੇ ਹੋਏ ਤੇ ਉਹ ਜਲੀਲ ਸਾਬਤ ਹੋ ਰਹੇ ਨੇ, ਅਪਰਾਧੀ ਸਾਬਤ ਹੋ ਰਹੇ ਨੇ। ਇੰਦਰ ਦੀ ਜਿਹਦੀ ਪੂਜਾ ਸੀ ਉਹ ਸਾਬਤ ਹੋ ਰਿਹਾ ਵੀ ਇਹ ਤਾਂ ਕਰਪਟ ਹੈ, ਇਹ ਤਾਂ ਨੀਚ ਹੈ, ਗਿਰਿਆ ਹੋਇਆ ਇਹ ਤਾਂ ਬੰਦਾ। ਐ ਜੇ ਤਾਂ ਦੂਏ ਰਾਜੇ ਜਿਹੜੇ ਰਾਖਸ਼ ਜੀ ਨੂੰ ਕਹਿੰਦੇ ਇਹ ਵੀ ਗਿਰੇ ਹੋਏ ਨਹੀਂ ਹਨ, ਤੇ ਜਿੰਨਾ ਇਹ ਗਿਰਿਆ ਹੋਇਆ। ਇੰਦਰ ਦੀ ਦੇਵਤਿਆਂ ਦੀ ਗਿਰਾਵਟ ਸਾਹਮਣੇ ਆ ਰਹੀ ਹੈ।
ਜਿਹੜੇ ਉਹਨਾਂ ਤੇ ਵਿਸ਼ਵਾਸ ਕਰੀ ਬੈਠੇ ਨੇ, ਉਹਨਾਂ ਦੇ ਪੂਰਬ ਪਾਪ ਉਤਰ ਗਏ। ਜਿਹੜੇ ਉਹਨਾਂ ਤੇ ਆਸ ਲਾਈ ਬੈਠੇ ਤੇ ਤੋਂ ਸਾਨੂੰ ਕੁਝ ਮਿਲੂਗਾ ਨਾ ਇਹਨਾਂ ਤੋਂ, ਉਹਨਾਂ ਦਾ ਭੁਲੇਖਾ ਦੂਰ ਹੋ ਗਿਆ ਵੀ ਇਹਨਾਂ ਕੋਲ ਕੁਝ ਨਹੀਂ ਹੈ। ਆ ਜਿਹੜੀ ਗੱਲ ਰਾਖਸ਼ ਕਹਿੰਦੇ ਨੇ ਠੀਕ ਹੈ। ਐ ਪ੍ਰਿਥਵੀ ਦਾ ਭਾਰ ਉਤਰ ਰਿਹਾ ਹੈ ਚਰਚਾ ਸੁਣ ਕੇ। ਹਾਂਜੀ,
ਜੁਧ ਨਸੁੰਭ ਭਿਆਨ ਰਚਿਓ, ਅਸ ਆਗੇ ਨ ਦਾਨਵ ਕਾਹੂ ਕਰਿਓ ਹੈ।
ਐਸਾ ਭਿਆਨਕ ਯੁੱਧ ਰਚਿਆ ਨਸੁੰਭ ਨੇ, ਐਸੀ ਗਿਆਨ ਚਰਚਾ ਕੀਤੀ, ਕੋਈ ਵੀ ਦੇਵਤਾ ਤਲਵਾਰ ਲੈ ਕੇ ਸਾਹਮਣੇ ਨਹੀਂ ਆਉਂਦਾ ਵਾਰ ਕਰਨ ਨੂੰ। ਹਿੰਮਤ ਨਹੀਂ ਕਿਸੇ ਦੀ ਉਹਦੇ ਮੂਹਰੇ ਗੱਲ ਕਰਨ ਦੀ, ਕਿਉਂ ਕਰਪਟ ਨੇ ਸਾਰੇ, ਸੱਚ ਬੋਲਦਾ ਮੂਹਰੇ ਉਹ, ਸਮਝਿਆ ਨਹੀਂ? ਉਹਨਾਂ ਕੋਲ ਸਬੂਤ ਨੇ ਸਾਰੇ, ਨਾਲ ਬੰਦੇ ਲਈ ਫਿਰਦੇ ਨੇ ਉਹ ਸਬੂਤ ਵਾਲੇ। ਜਦ ਕੋਈ ਆਉਂਦਾ ਸਭ ਇੰਤਜ਼ਾਮ ਕਰਕੇ ਆਉਂਦਾ ਨਾ। ਹਾਂਜੀ,
ਅਸ ਆਗੇ ਨ ਦਾਨਵ ਕਾਹੂ ਕਰਿਓ ਹੈ।
ਕਿਹੜਾ ਅੜਦਾ ਮੂਹਰੇ, ਕਿਹੜਾ ਗੱਲ ਕਰਦਾ, ਜਿਹੜਾ ਕਰਦਾ ਉਹ ਦੱਸ ਦਿੰਦੇ ਨੇ, ਜਿਵੇਂ ਜਿਵੇਂ ਠੱਗੀਆਂ ਮਾਰੀਆਂ ਨੇ।
ਲੋਥਨ ਉੱਪਰ ਲੋਥ ਪਰੀ ਤਹਿ, ਗੀਧ ਸੰਗਰਾਲਨ ਮਾਸ ਰਚਿਓ ਚਰਿਓ ਹੈ।
ਚਰਿਓ ਹੈ ਲੋਥਾਂ ਨੂੰ ਉੱਪਰ ਲੋਥ ਪੜੀ, ਲੋਥਾਂ ਦੇ ਲੋਥਾਂ ਦੇ ਢੇਰ ਲਾਤੇ। ਜਿਹੜਾ ਆਇਆ ਕੱਟ ਕੇ ਉਹ ਮਾਰਿਆ, ਲੋਥ ਬਣਾ ਕੇ ਪਿੱਛੇ ਕਰਤਾ।
ਗੀਧ ਸ੍ਰਿੰਗਾਲਨ ਮਾਸ ਚਰਿਓ ਹੈ।
ਜਿਹੜੇ ਗੀਤ ਸੀ, ਬਿਲਕੁਲ ਗੀਤ ਡਰਪੋਕ ਆਦਮੀ ਸੀ, ਉਹ ਖਾ ਗਏ ਮਾਸ ਉਹਨਾਂ ਦਾ, ਉਹ ਦੇਖਦੇ ਨੇ ਚਰਿਓ ਹੈ, ਚਰਿਓ ਹੈ, ਖਾ ਗਏ।
ਮਾਸ ਰਚਿਓ ਹੈ, ਚਰਿਓ ਹੈ, ਮਾਸ ਚਰਿਓ ਹੈ।
ਜਿਹੜੇ ਬਿਲਕੁਲ ਡਰਪੋਕ ਡਰਦੇ ਸੀ ਉਹਨਾਂ ਤੇ, ਉਹ ਵੀ ਉਹਨਾਂ ਨੂੰ ਖਾਣ ਨੂੰ ਆਉਂਦੇ ਨੇ, ਵੱਢਣ ਨੂੰ। ਜਿਹੜੇ ਮੰਨਦੇ ਸੀ ਨਾ ਉਹਨਾਂ ਦਾ ਡਰ ਭੈ, ਉਹ ਕਹਿੰਦੇ ਨੇ ਵੀ ਇਹਨਾਂ ਨੂੰ ਖਾ ਜਾਈਏ ਤਾਂ ਠੀਕ ਹੈ। ਇਹ ਤਾਂ ਖਾਣ ਵਾਲੇ ਆਦਮੀ ਨੇ, ਤਾਂ ਇਹ ਤਾਂ ਮਾਰਨ ਵਾਲੇ ਆਦਮੀ ਸੀ, ਬੰਦੇ ਹੀ ਇਹ ਮਾਰਨ ਵਾਲੇ ਸੀ।
ਗੂੰਦ ਬਹਿ ਸਿਰ ਕੇਸਣ ਤੇ, ਗੂੰਦ ਬਹਿ ਸਿਰ ਕੇਸਣ ਤੇ, ਸਿਤ ਪੁੰਜ ਪ੍ਰਵਾਹ ਧਰਾਨ ਪਰਿਓ ਹੈ।
ਗੂਦ ਗੂਦ ਵਹੈ ਸਿਰ ਕੇਸਨ ਤੇ, ਸਿਰ ਤੋਂ ਫੜ ਕੇ ਜਟਾਂ ਬਾਲ ਇਹਨਾਂ ਦੇ ਦੇਵਤਿਆਂ ਦੇ ਐ ਬਗਾ ਬਗਾ ਮਾਰੇ ਪਟਕ ਕੇ, ਉਹਦੇ ਜੋ ਮਿਰਚ ਔਰ ਲਹੂ ਬਾਹਰ ਵਗਣ ਲੱਗ ਗਿਆ,
ਸਿਤ ਪੁੰਜ ਪ੍ਰਵਾਹ ਧਰਾਨ ਪਰਿਓ ਹੈ।
ਧਰਤੀ ਤੇ ਡਿੱਗਣ ਲੱਗ ਗਿਆ, ਧਾਰਾਂ ਨਿਕਲ ਕੇ, ਖੂਨ ਔਰ ਮਿੱਝ ਦੀਆਂ ਇਕੱਠੀਆਂ ਧਾਰਾਂ ਨਿਕਲ ਕੇ ਧਰਤੀ ਤੇ ਵਹਿਣ ਲੱਗੀਆਂ।
ਮਾਨੋ ਜਟਾ ਧਰ ਕੀ ਜਟ ਤੇ, ਜਨ ਰੋਸ ਕੈ ਗੰਗ ਕੋ ਨੀਰ ਢਰਿਓ ਹੈ।
ਬਸ ਕਹਿੰਦੇ ਇਹੀ ਸੀ ਜਿਹੜੇ ਇਹਨਾਂ ਦੇ ਜਟਾਧਾਰ ਹੈ ਨਾ ਸ਼ਿਵ ਜੀ, ਆ ਜਿਹੜਾ ਨੀਰ ਵਹਿੰਦਾ ਨਾ, ਆਹ ਖੂਨ ਨਿਕਲਦਾ, ਇਹੀ ਉਹਦੇ ਸਿਰ ਚੋਂ।